Cm Bhagwant Maan, ਜਿਨ੍ਹਾਂ ਦੀ ਕਿ ਜਗਬਾਣੀ ਚੈਨਲ ਤੇ ਇੱਕ ਇੰਟਰਵਿਊ ਚੱਲ ਰਹੀ ਸੀ, ਜਿਸ ਦੌਰਾਨ ਰਿਪੋਰਟਰ ਸੀਐਮ ਮਾਨ ਨੂੰ ਉਹਨਾਂ ਦੇ ਪਰਿਵਾਰ ਦੀਆਂ ਕੁਝ ਫੋਟੋਆਂ ਬਾਰੇ ਪੁੱਛਦਾ ਹੈ, ਜਿਨ੍ਹਾਂ ਵਿੱਚੋਂ ਕਿ ਇੱਕ ਫੋਟੋ ਸੀਐਮ ਭਗਵੰਤ ਮਾਨ ਦੀ ਵੱਡੀ ਧੀ ਸੀਰਤ ਮਾਨ ਦੀ ਹੁੰਦੀ ਹੈ, ਪਰ ਸੀਐਮ ਮਾਨ ਇਸ ਨੂੰ ਆਪਣੇ ਭਾਣਜਾ ਭਾਣਜੀ ਦੀ ਫੋਟੋ ਦੱਸਦੇ ਹਨ। ਹੋ ਸਕਦਾ ਹੈ ਕਿ ਉਹਨਾਂ ਨੂੰ ਕੋਈ ਭੁਲੇਖਾ ਲੱਗਿਆ ਹੋਵੇ ਜਾਂ ਉਹ ਦੱਸਣਾ ਹੀ ਨਾ ਚਾਹੁੰਦੇ ਹੋਣ, ਪਰ ਹੁਣ ਇਸ ਵੀਡੀਓ ਉੱਪਰ ਸੀਐਮ ਭਗਵੰਤ ਮਾਨ ਦੀ ਪਹਿਲੀ ਪਤਨੀ ਦਾ ਵੀ ਜਵਾਬ ਆਇਆ ਹੈ। ਪਹਿਲੀ ਪਤਨੀ ਨੇ ਸੀਐਮ ਮਾਨ ਦੀ ਇਹ ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ ਕਿ ਕੀ ਕਦੇ ਇਹੋ ਜਿਹਾ ਇਨਸਾਨ ਸੁਣਿਆ ਜਿਹੜਾ ਆਪਣੀ ਹੀ ਧੀ ਨੂੰ ਨਾ ਪਛਾਣ ਸਕਦਾ ਹੋਵੇ? ਇਹ ਜਨਾਬ ਸੀਰਤ ਨੂੰ ਪਛਾਣਨ ਤੋਂ ਹੀ ਮੁੱਕਰ ਗਏ ਸੀ। ਜਿਹੜੀ ਫੋਟੋ ਚੁੱਕ ਕੇ ਪੁੱਠੀ ਕਰ ਦਿੱਤੀ ਉਹ ਸੀਰਤ ਦੀ ਸੀ। ਬਹੁਤ ਦੇਰ ਸੋਚਣ ਮਗਰੋਂ ਦੱਸ ਰਹੇ ਹਨ ਕਿ ਇਹ ਮੇਰਾ ਭਾਣਜਾ ਤੇ ਇਹ ਮੇਰੀ ਭਾਣਜੀ ਹੈ, ਜਦ ਕਿ ਭੈਣ ਦੇ ਤਾਂ ਦੋ ਮੁੰਡੇ ਹੀ ਹਨ। ਧੀਆਂ ਧੀਆਂ ਕਰਕੇ ਪਖੰਡ ਬਹੁਤ ਕੀਤੇ ਨੇ ਅੱਜ ਤੱਕ, ਜੋ ਸਿਰਫ ਝੂਠਾ ਡਰਾਮਾ ਹੀ ਸਨ, ਹੋਰ ਕੁਝ ਵੀ ਨਹੀਂ। ਬੱਚਾ ਕੋਈ ਵੀ ਹੋਵੇ ਰੱਬ ਦੀ ਨਿਆਮਤ ਹੀ ਹੁੰਦਾ ਹੈ ਹਰ ਮਾਂ-ਬਾਪ ਦੇ ਲਈ, ਪਰ ਇਸ ਤਰ੍ਹਾਂ ਰਾਜਨੀਤੀ ਕਰਨ ਲਈ ਅਤੇ ਸਿਰਫ ਲੋਕਾਂ ਦੀ ਹਮਦਰਦੀ ਲੈਣ ਲਈ ਆਪਣੇ ਬੱਚਿਆਂ ਨੂੰ ਬਦਨਾਮ ਕਰਨਾ ਤੇ ਸਮੇਂ-ਸਮੇਂ ਤੇ ਵਰਤਣਾ ਇਨਸਾਨੀਅਤ ਨਹੀਂ ਹੈ। ਸੱਚ ਸਾਹਮਣੇ ਆ ਕੇ ਹੀ ਰਹੂਗਾ। ਮੈਨੂੰ ਭਰੋਸਾ ਹੈ ਵਾਹਿਗੁਰੂ ਦੇ ਇਨਸਾਫ ਉੱਤੇ ਕਿ ਕੱਲੇ-ਕੱਲੇ ਝੂਠ ਦਾ ਜਵਾਬ ਮਿਲੂਗਾ ਜੋ ਮੇਰੇ ਬੱਚਿਆਂ ਬਾਰੇ ਬੋਲਿਆ ਗਿਆ ਜਾਂ ਫਿਰ ਪੰਜਾਬ ਦੇ ਲੋਕਾਂ ਨਾਲ ਬੋਲਿਆ ਗਿਆ।